ਸਾਨੂੰ ਅੱਜ ਵੀ ਪਿਆਰੇ ਨਿੱਕੀ ਇੱਟ ਦੇ ਚੁਬਾਰੇ ਉਹੋ ਉੱਚੇ ਦਰਵਾਜ਼ੇ ਸਾਡੇ ਬਾਬਿਆਂ ਉਹ ਸਾਰੇ ਉਹੋ ਚੂੜੀਦਾਰ ਥਮਲੇਤੇ ਬਣੀ ਸੀ ਜੋ ਵੇਲ ਉਹੋ ਥੰਦੇ ਰਹੇ ਕੌਲੇ ਕਿਸੇ ਚੋਆ ਹੁਣਾ ਤੇਲ ਲੈ ਕੇ ਇੱਕ ਕਰਵੜੀ ਲੋੜਾ ਬਣ ਕੇ ਜਵਾਨੀ ਹਿੱਸੀ ਜੋ ਪਿੰਡਿਆਂ ਤੇ ਛੜੀ ਸਦਾ ਕਾਮਯਾਬੀ ਨਿਕਲੇ ਜਨੂਨ ਵਿੱਚੋਂ ਜੀ ਦੱਸੋ ਪਿੰਡ ਕਿਹੜਾ ਕੱਢੇ ਸਾਡੇ ਖੂਨ ਵਿੱਚੋਂ ਜੀ ਦੱਸੋ ਪਿੰਡ ਕਿਹੜਾ ਕੱਢੇ ਸਾਡੇ ਖੂਨ ਵਿੱਚੋਂ ਜੀ ਉਹ ਦਿਲ ਜੱਟਾਂ ਦੇ ਪਰਾਂ ਨੇញੋਂ ਹੌਸਲੇ ਦੀ ਹੱਦ ਸਾਨੂੰ ਦੀਵਿਆਂ ਦੀ ਕਾਲਖ ਪੈਗੰਬਰੀ ਤੋਂ ਵੱਧ ਇਹ ਬਾਬੇ ਦੀਆਂ ਤੁਕਾਂ ਅਸੀਂ ਪੜੀਆਂ ਤੇ ਰਟੀਆਂ ਓਏ ਧੀਆਂ ਜਈਆਂ ਸਾਨੂੰ ਨੇ ਕਪਾ ਦੀਆਂ ਛਟੀਆਂ ਆਗੇ ਪੂਰੇ ਪੈਰ ਸਾਡੇ ਧਰਤੀ ਨੂੰ ਮੇਚ ਸੀ ਹੱਸ ਹੱਸ ਕੇ ਇਹ ਸਾਡਾ ਟਿੱਬਿਆਂ ਦਾ ਦੇਸ ਸਾਨੂੰ ਮਿਲਿਆ ਕੀ ਭਾਰਤੀ ਕਾਨੂੰਨ ਵਿੱਚੋਂ ਜੀ ਦੱਸੋ ਪਿੰਡ ਕਿਹੜਾ ਕੱਢੇ ਸਾਡੇ ਖੂਨ ਵਿੱਚੋਂ ਜੀ ਹੋ ਦੱਸੋ ਪਿੰਡ ਕਿਹੜਾ ਕੱਢੇ ਸਾਡੇ ਖੂਨ ਵਿੱਚੋਂ ਜੀ